ਅੰਮ੍ਰਿਤਸਰ ਦੇ ਵਿੱਚ BJP ਵਰਕਰਾਂ ਤੇ ਏਐਸਆਈ ਨਾਲ ਹੱਥਾਪਾਈ ਕਰਨ ਦੇ ਇਲਜ਼ਾਮ ਲੱਗੇ ਨੇ। ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਨੇੜੇ ਇਹ ਘਟਨਾ ਵਾਪਰੀ ਹੈ। ਏਐਸਆਈ ਦੇ ਕੱਪੜੇ ਫਾੜਨ ਦੀ ਵੀ ਕੋਸ਼ਿਸ਼ ਕੀਤੀ ਗਈ, BJP ਵਰਕਰਾਂ ਨੇ ਇਹ ਹੱਥਾਪਾਈ ਕੀਤੀ ਹੈ। ਇਲਜ਼ਾਮ ਲੱਗ ਰਹੇ ਨੇ BJP ਵਰਕਰਾਂ ਤੇ। ਅੰਮ੍ਰਿਤਸਰ ਦੇ ਵਿੱਚ BJP ਵਰਕਰਾਂ ਦੀ ਗੁੰਡਾਗਰਦੀ ਸਾਹਮਣੇ ਆਈ ਹੈ। BJP ਵਰਕਰਾਂ ਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਏਐਸਆਈ ਨਾਲ ਹੱਥਾਪਾਈ ਕੀਤੀ ਹੈ। ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਨੇੜੇ ਇਹ ਪੂਰੀ ਘਟਨਾ ਵਾਪਰੀ ਹੈ। ਡਿਊਟੀ ਤੇ ਤਾਇਨਾਤ ਸਨ ਏਐਸਆਈ ਨਰਿੰਦਰ ਸਿੰਘ ਅਤੇ ਉਹਨਾਂ ਨਾਲ ਹੱਥਾਪਾਈ ਕੀਤੀ ਗਈ ਹੈ ਅਤੇ ਖਬਰ ਇਹ ਵੀ ਹੈ ਕਿ ਏਐਸਆਈ ਦੀ ਵਰਦੀ ਵੀ ਫਾੜਨ ਦੀ ਕੋਸ਼ਿਸ਼ ਕੀਤੀ ਗਈ। ਰਿਮਾਂਸ਼ੂ ਗਾਬਾ ABP Sanjha ਪੱਤਰਕਾਰ ਸਾਨਾ ਫੋਨ ਲਾਈਨ ਤੇ ਜੁੜ ਚੁੱਕੇ ਨੇ। ਰਿਮਾਂਸ਼ੂ, ਕਿਵੇਂ ਹੋਇਆ ਝਗੜਾ?
ਸੂਰਜ ਤਾਰਾ ਚੰਦ ਚੌਂਕ ਤੇ ਜਿਹੜਾ ਐਸਆਈ ਨਰਿੰਦਰ ਸਿੰਘ ਤੈਨਾਤ ਸੀਗੇ, ਇਹਨਾਂ ਦੇ BJP ਵਰਕਰ, ਦੋ BJP ਵਰਕਰ ਮੋਟਰਸਾਈਕਲ ਤੇ ਆਏ। ਉਹਨਾਂ ਨੇ ਜਿਹੜਾ ਨਰਿੰਦਰ ਸਿੰਘ ਨੇ ਉਹਨਾਂ ਦੇ ਬਿਨਾਂ ਹੈਲਮਟ ਦੇ ਚੱਲਦੇ ਜਿਹੜਾ ਚਲਾਨ ਕੱਟ ਦਿੱਤਾ ਸੀਗਾ। ਚਲਾਨ ਕੱਟਣ ਤੇ BJP ਵਰਕਰਾਂ ਨੇ ਵਰਕਰਾਂ ਵੱਲੋਂ ਕਿਸੇ ਇੱਕ ਵੱਡੇ ਸੀਨੀਅਰ ਲੀਡਰ ਦੀ ਵੀ ਨਰਿੰਦਰ ਸਿੰਘ ਨਾਲ ਗੱਲ ਕਰਾਈ ਗਈ। ਜਦੋਂ ਨਰਿੰਦਰ ਸਿੰਘ ਨੇ ਦੱਸਿਆ ਕਿ ਮੈਂ ਚਲਾਨ ਕੱਟ ਦਿੱਤਾ ਗਿਆ, ਕੁਝ ਨਹੀਂ ਹੋ ਸਕਦਾ, ਉਸ ਤੋਂ ਬਾਅਦ ਜਿਹੜਾ ਮੋਟਰਸਾਈਕਲ ਸਵਾਰਾਂ ਨੇ, ਆਰੋਪ ਹੈ ਕਿ ਉਹ BJP ਵਰਕਰਾਂ ਨੇ ਐਸਆਈ ਦੀ ਵਰਦੀ ਫੜਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨਾਲ ਹੱਥਾਪਾਈ ਵੀ ਕੀਤੀ। ਇਸ ਤੋਂ ਬਾਅਦ ਜਦੋਂ BJP ਵਰਕਰਾਂ ਨੇ ਬੱਸ ਸਟੈਂਡ ਦੇ ਕੋਲ ਹੀ ਧਰਨਾ ਲਾ ਕੇ ਵੀ ਬੈਠ ਗਏ ਔਰ ਏਐਸਆਈ ਨੇ ਜਿਹੜਾ ਮੌਕੇ ਤੇ ਥਾਣੇ ਜਾ ਕੇ ਜਿਹੜੀ ਹੈ ਸ਼ਿਕਾਇਤ ਕੀਤੀ ਹੈ।
ਕੋਈ ਮਾਮਲਾ ਦਰਜ ਹੋਇਆ ਹੈ?
ਨਹੀਂ, ਹਜੇ ਤੱਕ ਜਿਹੜਾ ਪੁਲਿਸ ਨੇ ਮਾਮਲਾ ਦਰਜ ਨਹੀਂ ਕੀਤਾ ਹੈ। ਪੁਲਿਸ ਦਾ ਜਿਹੜੇ ਚਾਰ ਲੜਕੇ ਜਿਹੜੇ ਰਾਉਂਡ ਅਪ ਕੀਤੇ ਸੀਗੇ ਤਾਂ ਉਹ ਇਨਕੁਆਇਰੀ ਲਈ ਲੈ ਕੇ ਗਏ ਸੀਗੇ, ਪਰ ਉਸ ਤੋਂ ਬਾਅਦ ਹੁਣ ਜਿਹੜਾ ਚਾਰ ਮੁੰਡਿਆਂ ਨੂੰ ਛੱਡ ਦਿੱਤਾ ਗਿਆ। ਪੁਲਿਸ ਦਾ ਇਹੀ ਕਹਿਣਾ ਕਿ ਫਿਲਹਾਲ ਜਿਹੜੀ ਹੈ ਇਨਕੁਆਇਰੀ ਚੱਲ ਰਹੀ ਹੈ, ਉਸ ਤੋਂ ਬਾਅਦ ਹੀ ਕੋਈ ਜਿਹੜਾ ਐਕਸ਼ਨ ਲਿਆ ਜਾਏਗਾ।